ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਹੁਸ਼ਿਆਰਪੁਰ ਦਾ ਕਟਾਓ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਦਾਂ ਜੀ ਵੀ ਅੱਜ ਅਸੀਂ ਮਾਨਯੋਗ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਮੈਮੋਰੰਡਮ ਦੇਣ ਗਏ ਸੀ ਵੀ ਜਿਹੜਾ ਗੜ੍ਹਸ਼ੰਕਰ ਆ, ਅਸੀਂ ਕਿਸੇ ਵੀ ਕੀਮਤ ਤੇ ਟੁੱਟਣ ਨਹੀਂ ਦੇਣਾ ਹੁਸ਼ਿਆਰਪੁਰ ਨਾਲੋਂ। ਤੇ ਉੱਥੇ ਉਹਨਾਂ ਨੇ ਜੈ ਕਿਸ਼ਨ ਰੋੜੀ ਨਾਲ ਫੋਨ ਤੇ ਗੱਲ ਕੀਤੀ, ਜਿੱਥੋਂ ਇੱਕ ਕਲੀਅਰ ਮੈਸੇਜ ਸਾਰਿਆਂ ਵੱਲੋਂ ਸੁਣਿਆ ਗਿਆ ਵੀ ਉਹਨਾਂ ਨੇ ਕਲੀਅਰ ਕੱਟ ਕਿਹਾ ਵੀ ਗੜ੍ਹਸ਼ੰਕਰ ਜਿਹੜਾ ਆ, ਇਹ ਅਨੰਦਪੁਰ ਸਾਹਿਬ ਨਾਲ ਹੀ ਚਲੇ ਜਾਣਾ। ਇਹਦਾ ਮਤਲਬ ਸਰਕਾਰ ਦੀ ਮਨਸ਼ਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦਾ, ਜਿਵੇਂ ਕਿ ਪਹਿਲਾਂ ਕਿਹਾ ਸੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਦਿਓ, ਪਰ ਹੁਸ਼ਿਆਰਪੁਰ ਨਾਲੋਂ ਗੜ੍ਹਸ਼ੰਕਰ ਨਹੀਂ ਤੋੜ ਦੇਵਾਂਗੇ। ਜਿਵੇਂ ਕੱਲ ਅਸੀਂ ਖੁਰਾਲਗੜ੍ਹ ਸਾਹਿਬ ਸੰਤਾਂ ਕੋਲ ਜਾ ਕੇ ਆਏ ਸੀ ਔਰ ਸੰਤਾਂ ਦਾ ਵੀ ਕਲੀਅਰ ਕੱਟ ਮੈਸੇਜ ਸੀਗਾ ਵੀ ਖੁਰਾਲਗੜ੍ਹ ਸਾਹਿਬ ਦੇ ਜਿਹੜੇ ਸੈਂਟੀਮੈਂਟਸ ਆ, ਜਿਹੜੀਆਂ ਉਹਨਾਂ ਦੀਆਂ ਸੰਗਤਾਂ ਦੇ ਸੈਂਟੀਮੈਂਟਸ ਆ, ਜਿਹੜੇ ਉੱਥੇ ਤੀਹ ਪੈਂਤੀ ਪਿੰਡ ਆ ਉਹਨਾਂ ਦੇ ਸੈਂਟੀਮੈਂਟਸ ਆ, ਉਹ ਚਾਹੁੰਦੇ ਆ ਵੀ ਅਸੀਂ ਤਹਿਸੀਲ ਗੜ੍ਹਸ਼ੰਕਰ ਨਾਲ ਰਹੀਏ ਤਾਂ ਤਹਿਸੀਲ ਗੜ੍ਹਸ਼ੰਕਰ ਜਿਹੜੀ ਹੁਸ਼ਿਆਰਪੁਰ ਨਾਲ ਰਹੀਏ। ਇਹ ਦੱਬੇ ਪੈਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਹੁਸ਼ਿਆਰਪੁਰ ਦਾ ਕਟਾਅ ਕਰਨ ਦੀ ਸੋਚਦੇ ਪਏ ਆ, ਜਿਹੜਾ ਬਹੁਤ ਹੀ ਗਲਤ ਹੈ। ਸਾਰੇ ਦੇ ਸਾਰੇ ਆਪ ਦੇ ਐਮਐਲਏ ਮਸਲੇ ਬਣੇ ਹੋਏ ਆ, ਸਾਰਿਆਂ ਨੂੰ ਪਤਾ ਆ, ਜੈ ਕਿਸ਼ਨ ਰੋੜੀ ਨੂੰ ਬਿਲਕੁਲ ਪਤਾ ਵੀ ਗੜ੍ਹਸ਼ੰਕਰ ਕੱਟਿਆ ਜਾ ਰਿਹਾ ਔਰ ਉਹ ਆਪਣੇ ਲੋਕਾਂ ਨਾਲ ਧੋਖਾ ਕਰਦਾ ਪਿਆ। ਉਹਦੇ ਉਹਨਾਂ ਦੇ ਆਪਣੇ ਇਹਦੇ ਤੋਂ ਨਿੱਜੀ ਕੀ ਫਾਇਦਾ ਹੈ, ਅਸੀਂ ਨਹੀਂ ਕਹਿ ਸਕਦੇ, ਪਰ ਇੱਕ ਕਲੀਅਰ ਕੱਟ ਮੈਸੇਜ ਆ ਗਿਆ ਵੀ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਜਾ ਰਹੇ ਆ, ਉਹ ਗੜ੍ਹਸ਼ੰਕਰ ਨੂੰ ਹੁਸ਼ਿਆਰਪੁਰ ਨਾਲੋਂ ਕੱਟਣ ਜਾ ਰਿਹਾ, ਜਿਹੜਾ ਕਿ ਬਿਲਕੁਲ ਸਰਾਸਰ ਧੱਕਾ ਲੋਕਾਂ ਨੂੰ।
ਦੇਖੋ, ਬਹੁਤ ਹੀ ਸ਼ਰਮ ਵਾਲੀ ਗੱਲ ਆ, ਬਹੁਤ ਹੀ ਨਲਾਇਕੀ ਵਾਲੀ ਗੱਲ ਆ। ਇੱਕ ਸਾਡਾ ਮੌਕੇ ਦਾ ਐਮਐਲਏ ਹੋਵੇ, ਰੂਲਿੰਗ ਪਾਰਟੀ ਦਾ ਐਮਐਲਏ ਹੋਵੇ, ਸਪੀਕਰ ਫੋਨ ਤੇ ਉਹ ਫੋਨ ਤੇ ਗੱਲ ਕਰ ਰਿਹਾ ਵਿਧਾਨ ਸਭਾ ਦੇ ਡਿਪਟੀ ਸਪੀਕਰ ਦੇ ਨਾਲ, ਔਰ ਡਿਪਟੀ ਸਪੀਕਰ ਨੇ ਸ਼ਰੇਆਮ ਇਹ ਗੱਲ ਕਹਿਤੀ ਆ। ਉਹਨੇ ਬਿਲਕੁਲ ਵੀ ਗੁਰੇਜ਼ ਨਹੀਂ ਕੀਤਾ ਇਹ ਗੱਲ ਕਹਿਣ ਤੋਂ, ਉਹਨੇ ਮਿੰਟ ਦੋ ਲਾਏ। ਬਾਅਦ ਦੇ ਵਿੱਚ ਸਾਨੂੰ ਇਹ ਕਹਿ ਰਹੇ ਜੀ ਉਹਨੇ ਤਾਂ ਹਾਸੇ ਨਾਲ ਗੱਲ ਕੀਤੀ ਆ। ਉਹਨੇ ਸ਼ਰੇਆਮ ਇਹ ਗੱਲ ਕਹੀ ਆ ਜੀ ਵੀ ਜਿੰਪਾ ਸਾਹਿਬ ਚਲਾ ਗਿਆ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਦੇ ਨਾਲ। ਇਸ ਤੋਂ ਬਾਅਦ ਹੋਰ ਕੀ ਰਹਿ ਗਿਆ? ਇਹੋ ਜਿਹੇ ਨੁਮਾਇੰਦਿਆਂ ਤੋਂ ਅਸੀਂ ਕੀ ਉਮੀਦ ਰੱਖਦੇ ਆ? ਹੁਸ਼ਿਆਰਪੁਰ ਜ਼ਿਲ੍ਹੇ ਦਾ ਐਮਪੀ ਇਹਨਾਂ ਦਾ ਆਪਣਾ ਹੋਵੇ, ਸੱਤ ਐਮਐਲਏ ਇਹਨਾਂ ਦੇ ਆਪਣੇ ਹੋਣ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹਿੱਸਾ ਇਹਨਾਂ ਦਾ ਦੇਣਾ।
ਇੱਕ ਪਾਸੇ ਕਹਿ ਰਹੇ ਕਿ ਨਹੀਂ, ਕੋਈ ਏਦਾਂ ਦੀ ਗੱਲਬਾਤ ਨਹੀਂ ਹੈਗੀ, ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਜੋ ਰੋੜੀ ਸਾਹਿਬ ਕਹਿ ਰਹੇ, ਮਤਲਬ ਸਰਕਾਰ ਦੀ ਮਿਲੀ ਭੁਗਤ ਚੱਲ ਰਹੀ ਹੈ।
ਬਿਲਕੁਲ, ਰੋੜੀ ਸਾਹਿਬ ਨੇ ਬਿਲਕੁਲ ਸਟੈਂਪ ਲਾਤੀ ਆ। ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹੀ ਆ ਵੀ ਜਿੰਪਾ ਸਾਹਿਬ, ਗੜ੍ਹਸ਼ੰਕਰ ਚਲਾ ਗਿਆ ਅਨੰਦਪੁਰ ਸਾਹਿਬ ਦੇ ਕੋਲ, ਹੋਰ ਅਸੀਂ ਕੁਝ ਨਹੀਂ ਕਰ ਸਕਦੇ। ਇੱਥੋਂ ਕਲੀਅਰ ਗੱਲ ਪਤਾ ਲੱਗਦੀ ਆ ਵੀ ਇਹ ਸਾਰੇ ਜਿਹੜੀਆਂ ਇੱਕੋ ਥੈਲੇ ਦੀਆਂ ਤੇ ਬਿੱਲੀਆਂ ਆ, ਚੱਟੀ ਬੱਟੀ ਆ, ਕਿਸੇ ਨੂੰ ਕਿਸੇ ਦਾ ਕੋਈ ਮਤਲਬ ਨਹੀਂ। ਇਹਨਾਂ ਨੇ ਜ਼ਿਲ੍ਹਾ ਜਿਹੜਾ ਨਵਾਂ ਅਨਾਉਂਸ ਕਰਨਾ ਬਾਕੀ ਰਹਿ ਗਿਆ, ਬਾਕੀ ਸਾਰਾ ਕੁਝ ਹੋ ਗਿਆ ਜੀ।
ਦਾ ਪੱਖ ਹੈ, ਉਹ ਆਪਣੀ ਜਗ੍ਹਾ ਦੇ ਉੱਤੇ ਆਪਣੇ ਪਾਰਟ ਦੇ ਨਾਲ ਗੱਲ ਕਰ ਰਹੇ ਆ ਔਰ ਮੇਰੇ ਕੋਲ ਇਕੱਠੇ ਹੋ ਕੇ ਆਏ ਆ। ਮੈਂ ਸਾਰਿਆਂ ਦਾ ਬਹੁਤ ਮਾਣ ਕਰਦਾ, ਸਤਿਕਾਰ ਕਰਦਾ, ਕਿਉਂਕਿ ਇਹਨਾਂ ਨੇ ਹਮੇਸ਼ਾ ਸਾਡੇ ਨਾਲ ਅੱਛੀ ਗੱਲ ਕੀਤੀ ਹੈ, ਲੇਕਿਨ ਇਹਨਾਂ ਦੀ ਜਿਹੜੀ ਗੱਲ ਆ ਸਰਕਾਰ ਤੱਕ ਪਹੁੰਚਾਉਣਾ ਮੇਰੀ ਜ਼ਿੰਮੇਵਾਰੀ। ਉਹਨਾਂ ਨੇ ਆਪਣਾ ਮੈਮੋਰੈਂਡਮ ਦਿੱਤਾ, ਉਸ ਮੈਮੋਰੈਂਡਮ ਨੂੰ ਸਰਕਾਰ ਤੱਕ ਮੈਂ ਜ਼ਰੂਰ ਪਹੁੰਚਾਵਾਂਗਾ। ਸਰਕਾਰ ਦੇ ਫੈਸਲੇ ਦੇ ਵਿੱਚ ਮੈਂ ਇਹ ਗੱਲ ਕੋ- ਕੋਸ਼ਿਸ਼ ਕਰਾਂਗਾ ਮੇਰੇ ਹੁਸ਼ਿਆਰਪੁਰ ਨੂੰ ਛੋਟਾ ਨਾ ਕੀਤਾ। ਲੇਕਿਨ ਮੈਂ ਤਾਂ ਗੱਲ ਕਰਾਂਗਾ ਨਾ ਜੀ, ਮੈਂ ਆਪਣੇ ਪਾਰਟ ਦੇ ਤੌਰ ਤੇ ਗੱਲ ਕਰਾਂਗਾ।
ਸਰ, ਕਿੰਨਾ ਟਾਈਮ? ਹੂੰ ਹੂੰ ਕਿੰਨਾ ਕੁ ਟਾਈਮ ਲੱਗ ਜਾਏਗਾ ਇਹਨੂੰ?
ਸਰ, ਸਰਕਾਰ ਦਾ ਪਾਰਟ ਹੈ ਔਰ ਇਹਦੇ ਵਿੱਚ ਫੈਸਲੇ ਹੁੰਦੇ ਆ ਸਰਕਾਰ ਦੇ, ਇਹਦੇ ਬਹੁਤ ਸਾਰੇ ਮਹਿਕਮੇ ਸ਼ਾਮਿਲ ਹੁੰਦੇ ਆ। ਇਹਦੇ ਵਿੱਚ ਸਾਰੇ ਮਹਿਕਮਿਆਂ ਦੇ ਬਕਾਇਦਾ ਉਹਨਾਂ ਦੀ ਸਹਿਮਤੀ, ਉਹਨਾਂ ਦਾ ਹੋਰ ਬੜਾ ਲੰਬਾ ਪ੍ਰੋਸੀਜਰ ਹੁੰਦਾ ਕਿਸੇ ਨੂੰ ਜ਼ਿਲ੍ਹਾ ਬਣਾਉਣਾ। ਤਾਂ ਸਰਕਾਰ ਉੱਤੇ ਕੰਮ ਕਰ ਰਹੀ ਹੈ। ਮੈਂ ਆਪਣੇ ਵੱਲੋਂ ਇਹਨਾਂ ਦਾ ਮੈਮੋਰੈਂਡਮ ਸਰਕਾਰ ਤੱਕ ਪਹੁੰਚਾਵਾਂਗਾ।
Thank you.
Sir, ਰੋੜੀ ਸਾਹਿਬ ਦੀ ਗੱਲ ਹੋਈ ਸੀ, ਕੀ ਕਿਹਾ ਗਿਆ ਉਹਨਾਂ ਵੱਲੋਂ ਜੀ?
ਰੋੜੀ ਸਾਹਿਬ ਨੇ ਤਾਂ ਕੁਝ ਨਹੀਂ ਉਹਨਾਂ ਕਿਹਾ, ਹਾਲੇ ਤੱਕ ਸਰਕਾਰ ਵੱਲੋਂ ਕੋਈ ਇਦਾਂ ਦਾ ਬਿਆਨ ਹੀ ਨਹੀਂ ਆਇਆ।
ਪਰ ਇੱਕ ਮਜ਼ਾਕ ਦੀ ਗੱਲ ਕੀਤੀ ਗਈ ਜੀ ਵਕੀਲ।
ਨਹੀਂ, ਮਜ਼ਾਕ ਦੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਉਹਨਾਂ ਨੇ ਕੋਈ ਮਜ਼ਾਕ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਸਿੰਪਲੀ ਇਹ ਗੱਲ ਕੀਤੀ ਵੀ ਆਪਾਂ ਹਾਲੇ ਤੱਕ ਐਜੀਟੇਸ਼ਨ ਚਾਲੂ ਕਰਤੀ ਹੈ, ਕਿਆ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਕੋਈ ਬਿਆਨ ਹੈ ਇਹਦੇ ਤੇ ਵੀ ਉਹਨੂੰ ਆਪਾਂ ਜਿਹੜਾ ਬਣਾਉਣ ਜਾ ਰਹੇ ਨੇ ਕੋਸ਼ਿਸ਼ ਕੋਸ਼ਿਸ਼ ਕਰਤਾ ਜਾਂ ਜਾਂ ਸਰਕਾਰ ਨੇ ਉੱਤੇ ਪੱਕਾ ਫੈਸਲਾ ਲਿਆ? ਹਾਲੇ ਤੱਕ ਉਹਦੀ ਕੋਈ ਐਡੀ ਉਹਨਾਂ ਨੇ ਅ, ਉਹਨਾਂ ਨੇ ਇਸ ਹਿਸਾਬ ਨਾਲ ਗੱਲ ਕੀਤੀ, ਅਦਰਵਾਈਜ਼ ਉਹਨਾਂ ਨੇ ਕੋਈ ਇਦਾਂ ਦੀ ਮਜ਼ਾਕ ਵਾਲੀ ਗੱਲ ਜਾਂ ਉਹਨਾਂ ਨੇ ਨਹੀਂ ਕਿ ਕੌਣ। ਦੇਖੋ, ਬਾਰ ਕੌਂਸਲ ਦੇ ਨਾਲ ਤਾਂ ਹਮੇਸ਼ਾ ਹਰੇਕ ਆਦਮੀ ਬੜੇ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਇਹਨੂੰ ਥੋੜਾ ਮਤਲਬ ਕਿ ਸਾਡੇ ਸਰਕਾਰ ਵੱਲੋਂ ਤਾਂ ਕਿਸੇ ਬਿਆਨ ਹੀ ਹੈ ਨਹੀਂ ਕਰਨਾ ਆ ਉਹਨਾਂ ਨੇ।
ਪਰ ਦੋ ਤਿੰਨ ਦੀ ਸਟ੍ਰਾਈਕ ਕੀਤੀ ਸੀ ਵਕੀਲ ਸਾਹਿਬਾਨਾਂ ਨੇ, ਤਾਂ ਜਿੱਥੇ ਲੋਕ ਵੀ ਖੱਜਲ ਖੁਆਰ ਹੋ ਰਹੇ ਆ, ਤਾਂ ਕਿੰਨੀ ਕੁ ਉਮੀਦ ਲਗਾ ਸਕਦੇ ਕਿ ਕਿੰਨੀ ਜਲਦੀ ਇਹਦਾ ਹੱਲ ਹੋ ਸਕਦਾ ਜੀ ਫਿਰ?
ਕੱਲ੍ਹ ਵੀ ਹੈਗੀ ਆ।
ਇਹਦਾ ਡੈਫੀਨੇਟਲੀ ਹੈ, ਸਰਕਾਰ ਦੇ ਪਾਰਟ ਤੱਕ ਇਹ ਇਹਨੂੰ ਪਹੁੰਚਾ ਰਹੇ। ਇਹਨਾਂ ਦੇ ਮੈਮੋਰੈਂਡਮ ਖੁਦ ਵੀ ਦੇ ਕੇ ਆਏ ਆ, Garhshankar ਵੀ ਸਾਰੀ ਬਾਰ ਕੌਂਸਲ ਮਿਲ ਕੇ ਆਈ ਜਾ ਕੇ। ਇਹ ਸਾਰੀਆਂ ਚੀਜ਼ਾਂ ਸਰਕਾਰ ਕੋਲ ਡੈਫੀਨੇਟਲੀ ਪਹੁੰਚਦੀਆਂ ਪਈਆਂ ਰੋਜ਼ ਦੇ ਰੋਜ਼।